ਹੈਲੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਜਦੋਂ ਮੇਰੀ ਜਠਾਣੀ ਆਪਣੇ ਪੇਕੇ ਚਲੀ ਗਈ ਤਾਂ ਮੇਰੇ ਜੇਠ ਦੀ ਦੇਖਭਾਲ ਮੇਰੇ ਤੇ ਆ ਗਈ। ਉਸ ਰਾਤ ਅਸੀਂ ਦੋਵੇਂ ਘਰ ਦੇ ਵਿੱਚ ਇਕੱਲੇ ਸੀ। ਮੇਰਾ ਨਾਮ ਕਮਲ ਹੈ, ਮੈਂ ਛੱਬੀ ਸਾਲਾਂ ਦੀ ਹਾਂ। ਮੈਂ ਦੇਖਣ ਦੇ ਵਿੱਚ ਬਹੁਤ ਹੀ ਆਕਰਸ਼ਿਤ ਅਤੇ ਬਹੁਤ ਹੀ ਸੁੰਦਰ ਹਾਂ। ਮੇਰੇ ਅਜੇ ਕੋਈ ਬੱਚਾ ਨਹੀਂ ਹੈ। ਮੇਰੇ ਪਤੀ ਕੰਮ ਦੇ ਸਿਲਸਿਲੇ ਦੇ ਵਿੱਚ ਬਾਹਰ ਗਏ ਹੋਏ ਸੀ। ਹਾਲਾਂਕਿ ਮੈਂ ਬਹੁਤ ਸੋਹਣੀ ਵਿਖਦੀ ਹਾਂ, ਪਰ ਮੈਂ ਕਦੇ ਬਹੁਤਾ ਸਜਣ ਸਵਰਨ ਵਿੱਚ ਜ਼ਿਆਦਾ ਧਿਆਨ ਨਹੀਂ ਦਿੱਤਾ। ਮੈਂ ਅਤੇ ਮੇਰਾ ਪਤੀ, ਮੇਰੇ ਜੇਠ ਪ੍ਰਵੀਨ ਤੇ ਉਸਦੀ ਪਤਨੀ ਗੀਤਾ, ਅਸੀਂ ਸਾਰੇ ਕਾਨਪੁਰ ਦੇ ਵਿੱਚ ਰਹਿੰਦੇ ਹਾਂ। ਮੇਰੇ ਪਤੀ ਅਕਸਰ ਕੰਮ ਦੇ ਲਈ ਘਰ ਤੋਂ ਬਾਹਰ ਹੁੰਦੇ ਹਨ, ਪਰ ਅਸੀਂ ਘੰਟਿਆਂ ਬੱਧੀ ਫੋਨ ਤੇ ਗੱਲਾਂ ਕਰਦੇ ਰਹਿੰਦੇ ਹਾਂ। ਮੈਂ ਆਪਣੀ ਜਠਾਣੀ ਗੀਤਾ ਤੇ ਉਸਦੇ ਬੱਚਿਆਂ ਦੇ ਨਾਲ ਦਿਨ ਦੇ ਵਿੱਚ ਸਮਾਂ ਤਾਂ ਲੰਘਾ ਲੈਂਦੀ ਹਾਂ, ਪਰ ਮੈਨੂੰ ਰਾਤ ਨੂੰ ਜਲਦੀ ਨੀਂਦ ਨਹੀਂ ਆਉਂਦੀ ਕਿਉਂਕਿ ਮੇਰਾ ਪਤੀ ਮੇਰੇ ਨਾਲ ਨਹੀਂ ਹੁੰਦਾ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ। ਕਈ ਵਾਰ ਮੈਂ ਸੋਚਦੀ ਕਿ ਮੇਰਾ ਪਤੀ ਮੈਨੂੰ ਵੀ ਆਪਣੇ ਨਾਲ ਲੈ ਜਾਂਦਾ, ਕਿਉਂਕਿ ਰਾਤ ਨੂੰ ਮੇਰੇ ਜੇਠ ਦੇ ਕਮਰੇ ਦੇ ਵਿੱਚੋਂ ਬਹੁਤ ਹੀ ਆਵਾਜ਼ਾਂ ਆਉਂਦੀਆਂ ਸੀ। ਇੱਕ ਵਾਰ ਦੀ ਗੱਲ ਹੈ, ਜਦੋਂ ਮੇਰੇ ਮੇਰੀ ਕਮਰ ਦੇ ਵਿੱਚ ਦਰਦ ਹੋ ਰਿਹਾ ਸੀ ਤਾਂ ਮੇਰੇ ਜੇਠ ਦੇ ਵੱਡੇ ਬੇਟੇ ਬੰਟੀ ਨੇ ਕਿਹਾ, "ਚਾਚੀ, ਤੁਹਾਨੂੰ ਮਾਲਿਸ਼ ਦੀ ਜ਼ਰੂਰਤ ਹੈ।" ਮੈਂ ਉਸ ਨੂੰ ਕਿਹਾ ਕਿ ਤੂੰ ਮੇਰੀ ਮਾਲਿਸ਼ ਕਰੇਂਗਾ। ਉਹ ਮੰਨ ਗਿਆ ਤੇ ਤੇਲ ਨਾਲ ਮਾਲਿਸ਼ ਕਰਨ ਲੱਗਾ। ਮੈਨੂੰ ਮਾਲਿਸ਼ ਨਾਲ ਬਹੁਤ ਹੀ ਆਰਾਮ ਮਹਿਸੂਸ ਹੋ ਰਿਹਾ ਸੀ। ਇੱਕ ਦਿਨ ਅਚਾਨਕ ਮੇਰੀ ਜਠਾਣੀ ਨੂੰ ਆਪਣੇ ਪੇਕੇ ਘਰ ਜਾਣਾ ਪਿਆ, ਕਿਉਂਕਿ ਉਸਦੀ ਮਾਂ ਦੀ ਸਿਹਤ ਠੀਕ ਨਹੀਂ ਸੀ। ਉਸਨੇ ਮੈਨੂੰ ਕਿਹਾ ਕਿ ਮੈਂ ਤੇਰੇ ਜੇਠ ਨੂੰ ਫੋਨ ਤੇ ਸਭ ਕੁਝ ਦੱਸ ਦੇਵਾਂਗੀ, ਤੂੰ ਬਸ ਘਰ ਦਾ ਧਿਆਨ ਰੱਖੀਂ ਤੇ ਆਪਣੇ ਜੇਠ ਦੇ ਖਾਣੇ ਦਾ ਧਿਆਨ ਰੱਖੀਂ। ਇੰਨਾ ਕਹਿ ਕੇ ਉਹ ਬੱਸ ਤੇ ਆਪਣੇ ਪੇਕੇ ਚਲੀ ਗਈ। ਰਾਤ ਨੂੰ ਜਦੋਂ ਮੇਰਾ ਜੇਠ ਘਰ ਆਇਆ ਤਾਂ ਮੈਂ ਘਰ ਦਾ ਕੋਈ ਕੰਮ ਨਹੀਂ ਕਰ ਰਹੀ ਸੀ। ਉਸਨੇ ਮੇਰੇ ਵੱਲ ਧਿਆਨ ਨਹੀਂ ਦਿੱਤਾ ਤੇ ਨਹਾਉਣ ਦੇ ਲਈ ਸਿੱਧਾ ਬਾਥਰੂਮ ਵਿੱਚ ਚਲਾ ਗਿਆ। ਥੋੜ੍ਹੀ ਦੇਰ ਬਾਅਦ ਜੇਠ ਜੀ ਦੀ ਆਵਾਜ਼ ਆਈ, "ਗੀਤਾ, ਤੌਲੀਆ ਦਵੀਂ।" ਮੈਂ ਸਮਝ ਗਈ ਕਿ ਜੇਠ ਜੀ ਨੂੰ ਸ਼ਾਇਦ ਪਤਾ ਨਹੀਂ ਕਿ ਉਹਨਾਂ ਦੀ ਪਤਨੀ ਗੀਤਾ ਆਪਣੇ ਪੇਕੇ ਘਰ ਗਈ ਹੈ। ਇਸ ਦੇ ਲਈ ਮੈਂ ਜਲਦੀ ਨਾਲ ਤੌਲੀਆ ਲੈ ਕੇ ਪਹੁੰਚ ਗਈ ਤੇ ਜਿਵੇਂ ਹੀ ਮੈਂ ਦਰਵਾਜ਼ਾ ਖੜਕਾਇਆ ਤਾਂ ਮੇਰੇ ਜੇਠ ਨੇ ਮੈਨੂੰ ਆਪਣੀ ਪਤਨੀ ਸਮਝ ਲਿਆ ਤੇ ਉਸਨੇ ਮੇਰਾ ਹੱਥ ਖਿੱਚ ਕੇ ਆਪਣੇ ਅੱਗੇ ਕਰ ਲਿਆ। ਮੇਰੀ ਪਿੱਠ ਮੇਰੇ ਜੇਠ ਵੱਲ ਸੀ। ਸਾਡੇ ਉੱਪਰ ਸ਼ਾਵਰ ਦਾ ਪਾਣੀ ਗਿਰ ਰਿਹਾ ਸੀ। ਜਦੋਂ ਮੈਂ ਆਪਣੇ ਜੇਠ ਤੋਂ ਆਪਣਾ ਹੱਥ ਛੁਡਾਉਣ ਦੀ ਕੋਸ਼ਿਸ਼ ਕੀਤੀ, ਤਦ ਤੱਕ ਸ਼ਾਵਰ ਦੇ ਪਾਣੀ ਨਾਲ ਪੂਰੀ ਤਰ੍ਹਾਂ ਭਿੱਜ ਗਈ ਸੀ। ਮੈਨੂੰ ਬਹੁਤ ਸ਼ਰਮ ਮਹਿਸੂਸ ਹੋ ਰਹੀ ਸੀ। ਜਿਵੇਂ ਹੀ ਉਸਨੇ ਮੇਰੀ ਆਵਾਜ਼ ਸੁਣੀ, ਉਸਨੇ ਤੁਰੰਤ ਮੈਨੂੰ ਆਪਣੇ ਵੱਲ ਘੁਮਾਇਆ ਤੇ ਮੇਰੇ ਚਿਹਰੇ ਵੱਲ ਵੇਖਿਆ। ਮੈਂ ਭੱਜ ਕੇ ਬਾਥਰੂਮ ਦੇ ਵਿੱਚੋਂ ਬਾਹਰ ਚਲੀ ਗਈ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਮੈਂ ਫਟਾਫਟ ਆਪਣੇ ਕੱਪੜੇ ਬਦਲ ਲਏ ਤੇ ਖਾਣਾ ਮੇਜ਼ ਤੇ ਰੱਖ ਕੇ ਆਪਣੇ ਕਮਰੇ ਵਿੱਚ ਚਲੀ ਗਈ। ਜੇਠ ਜੀ ਨਹਾ ਕੇ ਬਾਹਰ ਆ ਗਏ ਤੇ ਡਾਈਨਿੰਗ ਟੇਬਲ ਤੇ ਗੀਤਾ ਗੀਤਾ ਕਹਿ ਕੇ ਆਵਾਜ਼ਾਂ ਮਾਰਨ ਲੱਗੇ।
ਮੈਨੂੰ ਉਹਨਾਂ ਸਾਹਮਣੇ ਜਾਣ ਤੋਂ ਬਹੁਤ ਸ਼ਰਮ ਆ ਰਹੀ ਸੀ। ਫਿਰ ਮੈਂ ਉਸ ਕੋਲ ਗਈ ਤੇ ਆਪਣੀਆਂ ਨਜ਼ਰਾਂ ਝੁਕਾ ਕੇ ਕਿਹਾ, ਦੀਦੀ ਆਪਣੇ ਪੇਕੇ ਗਏ ਨੇ, ਤੁਸੀਂ ਬੈਠੋ, ਮੈਂ ਖਾਣਾ ਲਗਾ ਦਿੰਦੀ ਹਾਂ। ਮੇਰੇ ਜੇਠ ਨੇ ਕਿਹਾ, ਠੀਕ ਹੈ। ਉਸਨੇ ਫੋਨ ਕੀਤਾ ਤਾਂ ਸੀ, ਪਰ ਮੈਂ ਕੰਮ ਦੇ ਵਿੱਚ ਰੁੱਝਾ ਹੋਇਆ ਸੀ, ਇਸ ਦੇ ਲਈ ਮੈਂ ਕਾਲ ਨਹੀਂ ਚੁੱਕ ਸਕਿਆ। ਜੇਠ ਕੁਰਸੀ 'ਤੇ ਬੈਠ ਗਿਆ ਤੇ ਮੈਂ ਖਾਣਾ ਪਰੋਸ ਦਿੱਤਾ। ਮੇਰੀਆਂ ਅੱਖਾਂ ਮੇਰੇ ਜੇਠ ਦੇ ਸਾਹਮਣੇ ਝੁਕੀਆਂ ਹੀ ਰਹੀਆਂ। ਫਿਰ ਮੇਰੇ ਜੇਠ ਨੇ ਮੇਰੇ ਕੋਲੋਂ ਪੁੱਛਿਆ, ਕਮਲ, ਤੂੰ ਖਾਣਾ ਖਾ ਲਿਆ ਹੈ? ਮੈਂ ਕਿਹਾ, ਤੁਸੀਂ ਖਾ ਲਓ, ਮੈਂ ਬਾਅਦ ਦੇ ਵਿੱਚ ਖਾ ਲਵਾਂਗੀ। ਜੇਠ ਨੇ ਮੇਰਾ ਹੱਥ ਫੜ ਕੇ ਕਿਹਾ, ਮੈਨੂੰ ਮਾਫ਼ ਕਰੀਂ ਕਮਲ, ਮੈਂ ਤੈਨੂੰ ਗੀਤਾ ਸਮਝ ਬੈਠਾ। ਮੈਂ ਕਿਹਾ, ਕੋਈ ਗੱਲ ਨਹੀਂ ਜੇਠ ਜੀ, ਮੈਂ ਸਮਝ ਗਈ ਕਿ ਇਹ ਸਭ ਗਲਤੀ ਕਾਰਨ ਹੋਇਆ ਹੈ। ਫਿਰ ਮੇਰੇ ਜੇਠ ਨੇ ਕਿਹਾ, ਜੇ ਤੂੰ ਮੈਨੂੰ ਮਾਫ਼ ਕਰ ਦਿੱਤਾ ਹੈ ਤਾਂ ਮੇਰੇ ਨਾਲ ਬੈਠ ਕੇ ਖਾਣਾ ਖਾ। ਮੈਂ ਕਿਹਾ, ਠੀਕ ਹੈ। ਫਿਰ ਅਸੀਂ ਦੋਵਾਂ ਨੇ ਇਕੱਠੇ ਬੈਠ ਕੇ ਖਾਣਾ ਖਾ ਲਿਆ ਤੇ ਹੋਰ ਵੀ ਕਈ ਗੱਲਾਂ ਕੀਤੀਆਂ। ਫਿਰ ਮੈਂ ਭਾਂਡੇ ਇਕੱਠੇ ਕਰਨ ਲੱਗ ਗਈ ਤੇ ਮੇਰੇ ਜੇਠ ਨੇ ਮੈਨੂੰ ਕਿਹਾ, ਹੁਣ ਤੂੰ ਰਹਿਣ ਦੇ ਕੰਮ ਕਰਨ ਨੂੰ, ਇਹ ਸਭ ਸਵੇਰੇ ਕਰ ਲਵੀਂ, ਹੁਣ ਤੂੰ ਜਾ ਕੇ ਸੌ ਜਾ। ਮੈਂ ਕਿਹਾ, ਸਵੇਰੇ ਵੀ ਤਾਂ ਮੈਂ ਹੀ ਕਰਨਾ ਹੈ, ਤਾਂ ਮੈਂ ਹੁਣ ਹੀ ਕਿਉਂ ਨਾ ਕਰ ਲਵਾਂ। ਇਹ ਕਹਿ ਕੇ ਮੈਂ ਭਾਂਡੇ ਸਮੇਟਣ ਲੱਗੀ। ਮੇਰੇ ਜੇਠ ਜੀ ਵੀ ਮੇਰੇ ਨਾਲ ਕੰਮ ਕਰਾਉਣ ਲੱਗੇ। ਮੈਂ ਕਿਹਾ, ਤੁਸੀਂ ਰਹਿਣ ਦੇਵੋ, ਮੈਂ ਕਰ ਲਵਾਂਗੀ। ਮੇਰੇ ਜੇਠ ਨੇ ਕਿਹਾ, ਕਿਵੇਂ ਰਹਿਣ ਦੇਵਾਂ, ਤੂੰ ਇੰਨਾ ਕੰਮ ਕਰਦੀ ਐਂ, ਮੈਂ ਵੀ ਤੇਰੀ ਮਦਦ ਕਰਾਂਗਾ। ਮੇਰਾ ਜੇਠ ਮੇਰੇ ਨਾਲ ਭਾਂਡੇ ਚੁੱਕ ਕੇ ਰਸੋਈ ਵਿੱਚ ਲਿਆਇਆ। ਮੈਂ ਕਿਹਾ, ਇਹਨਾਂ ਭਾਂਡਿਆਂ ਨੂੰ ਇੱਥੇ ਰੱਖ ਦੇਵੋ। ਜਦੋਂ ਮੈਂ ਭਾਂਡੇ ਧੋਣ ਲੱਗੀ ਤਾਂ ਉਹ ਵੀ ਮੇਰੇ ਨਾਲ ਬਰਤਨ ਧੋਣ ਲੱਗਾ। ਮੈਂ ਕਿਹਾ, ਜੇਠ ਜੀ, ਤੁਸੀਂ ਰਹਿਣ ਦਿਓ, ਪਰ ਉਹ ਮੇਰੀ ਗੱਲ ਸੁਣ ਹੀ ਨਹੀਂ ਰਹੇ ਸੀ। ਉਸਨੇ ਕਿਹਾ, ਇਸ ਬਹਾਨੇ ਮੈਂ ਵੀ ਤੇਰੇ ਨਾਲ ਥੋੜ੍ਹੀ ਬਹੁਤ ਗੱਲ ਕਰ ਲਵਾਂਗਾ। ਫਿਰ ਸਾਰਾ ਕੰਮ ਨਿਬੇੜ ਕੇ ਅਸੀਂ ਨੇ ਕੁਝ ਦੇਰ ਤੱਕ ਗੱਲਾਂ ਬਾਤਾਂ ਕਰੀਆਂ। ਫਿਰ ਮੇਰੇ ਜੇਠ ਨੇ ਕਿਹਾ, ਚਲੋ ਹੁਣ ਸੌ ਜਾਂਦੇ ਹਾਂ, ਰਾਤ ਬਹੁਤ ਹੋ ਗਈ ਹੈ। ਪਰ ਮੇਰਾ ਦਿਲ ਜਾਣ ਨੂੰ ਨਹੀਂ ਕਰ ਰਿਹਾ ਸੀ। ਮੇਰਾ ਦਿਲ ਤਾਂ ਅੱਜ ਮੇਰੇ ਜੇਠ ਦੇ ਨਾਲ। ਮੈਂ ਝਿਜਕਦੇ ਹੋਏ ਆਪਣੇ ਕਮਰੇ ਦੇ ਵਿੱਚ ਜਾਣ ਲੱਗੀ। ਮੇਰੇ ਜੇਠ ਨੇ ਮੈਨੂੰ ਗੁੱਡ ਨਾਈਟ ਕਿਹਾ। ਸਵੇਰੇ ਮੇਰੇ ਜੇਠ ਅਜੇ ਸੌ ਕੇ ਨਹੀਂ ਉੱਠੇ ਸੀ ਤੇ ਮੈਂ ਸਾਰਾ ਕੰਮ ਮੁਕਾ ਕੇ ਨਾਸ਼ਤਾ ਬਣਾਉਣ ਲੱਗੀ। ਉਦੋਂ ਤੱਕ ਮੇਰੇ ਜੇਠ ਜੀ ਵੀ ਕਮਰੇ ਦੇ ਵਿੱਚੋਂ ਬਾਹਰ ਆ ਗਏ ਤੇ ਉਹ ਮੈਨੂੰ ਬੋਲੇ ਕਿ ਇੰਨੀ ਜਲਦੀ ਇਹ ਸਭ ਕਰਨ ਦੀ ਕੀ ਲੋੜ ਸੀ। ਮੈਂ ਕਿਹਾ ਕਿ ਤੁਸੀਂ ਦਫ਼ਤਰ ਲਈ ਲੇਟ ਹੋ ਨਾ ਜਾਓ। ਮੇਰੇ ਜੇਠ ਨੇ ਕਿਹਾ, ਅੱਜ ਮੈਂ ਦਫ਼ਤਰ ਨਹੀਂ ਜਾਣਾ, ਮੈਂ ਰਾਤ ਨੂੰ ਹੀ ਤੁਹਾਨੂੰ ਦੱਸਣਾ ਸੀ, ਪਰ ਤੂੰ ਉਦੋਂ ਤੱਕ ਸੌ ਗਈ ਸੀ। ਮੈਂ ਕਿਹਾ, ਕੋਈ ਗੱਲ ਨਹੀਂ, ਤੁਸੀਂ ਨਹਾ ਲਓ, ਉਦੋਂ ਤੱਕ ਮੈਂ ਨਾਸ਼ਤਾ ਲਗਾ ਦਿੰਦੀ ਹਾਂ। ਮੇਰੇ ਜੇਠ ਜੀ ਨਹਾ ਕੇ ਆ ਗਏ ਤੇ ਫਿਰ ਅਸੀਂ ਦੋਹਾਂ ਨੇ ਇਕੱਠੇ ਨਾਸ਼ਤਾ ਕੀਤਾ। ਫਿਰ ਮੇਰੇ ਜੇਠ ਨੇ ਕਿਹਾ ਕਿ ਤੂੰ ਕਾਫੀ ਸਮੇਂ ਤੋਂ ਬਾਹਰ ਨਹੀਂ ਗਈ ਤੇ ਭਰਾ ਵੀ ਨਹੀਂ ਹੈ ਜੋ ਤੈਨੂੰ ਕਿਤੇ ਬਾਹਰ ਘੁਮਾਉਣ ਲਈ ਲੈ ਜਾਵੇ। ਚਲੋ ਆਪਾਂ ਕਿਤੇ ਬਾਹਰ ਘੁੰਮਣ ਚੱਲਦੇ ਹਾਂ, ਜੇਕਰ ਤੈਨੂੰ ਮੇਰੇ ਨਾਲ ਬਾਹਰ ਜਾਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈ। ਮੈਂ ਕਿਹਾ, ਠੀਕ ਹੈ ਜੇਠ ਜੀ, ਮੈਨੂੰ ਕੋਈ ਦਿੱਕਤ ਨਹੀਂ ਹੈ, ਵੇਖ ਲਓ ਜੇ ਦੀਦੀ ਨੂੰ ਪਤਾ ਚੱਲ ਗਿਆ ਤਾਂ, ਮੈਂ ਹੱਸਦੀ ਹੋਈ ਨੇ ਕਿਹਾ। ਫਿਰ ਜੇਠ ਨੇ ਕਿਹਾ, ਤੂੰ ਟੈਨਸ਼ਨ ਕਿਉਂ ਲੈ ਰਹੀ ਹੈ, ਕੀ ਮੇਰਾ ਤੇਰੇ ਉੱਤੇ ਇੰਨਾ ਵੀ ਹੱਕ ਨਹੀਂ ਹੈ? ਇਸ ਤੋਂ ਬਾਅਦ ਜੇਠ ਜੀ ਮੈਨੂੰ ਬਾਹਰ ਘੁਮਾਉਣ ਦੇ ਲਈ ਲੈ ਗਏ ਅਤੇ ਮੈਂ ਮੈਨੂੰ ਫਿਲਮ ਵੀ ਦਿਖਾਈ ਅਤੇ ਫਿਰ ਮੈਨੂੰ ਹੋਟਲ ਦੇ ਵਿੱਚ ਖਾਣਾ ਖਵਾਇਆ ਅਤੇ ਬਹੁਤ ਸਾਰੀ ਸ਼ੋਪਿੰਗ ਵੀ ਵੀ ਕਰਵਾਈ। ਸ਼ਾਮ ਹੋ ਗਈ ਸੀ। ਜੇਠ ਜੀ ਨੇ ਰਾਤ ਦੇ ਖਾਣੇ ਦੇ ਲਈ ਬਾਹਰ ਤੋਂ ਹੀ ਬਹੁਤ ਕੁਝ ਲਿਆਇਆ ਸੀ। ਫਿਰ ਰਾਤ ਨੂੰ ਅਸੀਂ ਦੋਹਾਂ ਨੇ ਇਕੱਠੇ ਡਿਨਰ ਕੀਤਾ। ਮੈਂ ਜੇਠ ਜੀ ਨਾਲ ਕਾਫੀ ਘੁਲ ਮਿਲ ਗਈ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਅੱਜ ਆਪਣੇ ਛੋਟੇ ਭਰਾ ਦੀ ਕਮੀ ਪੂਰੀ ਕਰ ਦਿੱਤੀ ਹੈ, ਮੈਂ ਬਹੁਤ ਖੁਸ਼ ਹਾਂ ਅਤੇ ਤੁਸੀਂ ਬਹੁਤ ਹੀ ਚੰਗੇ ਹੋ। ਉਸਨੇ ਕਿਹਾ, ਇਹ ਕਮੀ ਮੈਂ ਕਿਵੇਂ ਪੂਰੀ ਕਰ ਸਕਦਾ ਹਾਂ, ਇਹ ਤਾਂ ਮੇਰੇ ਵੱਸ ਦੇ ਵਿੱਚ ਨਹੀਂ ਹੈ। ਇਹ ਸੁਣ ਕੇ ਮੈਨੂੰ ਬਹੁਤ ਸ਼ਰਮ ਆਉਣ ਲੱਗੀ। ਮੈਂ ਕਿਹਾ, ਜੇਠ ਜੀ ਤੁਸੀਂ ਵੀ ਨਾ। ਫਿਰ ਮੇਰੇ ਜੇਠ ਨੇ ਕੁਝ ਦੇਰ ਬਾਅਦ ਕਿਹਾ, ਚਲੋ ਰਾਤ ਬਹੁਤ ਹੋ ਗਈ ਹੈ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਜਾਣ ਹੀ ਲੱਗੀ ਸੀ ਕਿ ਮੈਂ ਆਪਣੀਆਂ ਅੱਖਾਂ ਨੀਵੀਆਂ ਕਰਕੇ ਖੜ੍ਹੀ ਹੀ ਰਹਿ ਗਈ। ਮੇਰੇ ਪੈਰ ਬਰਫ਼ ਦੀ ਤਰ੍ਹਾਂ ਜੰਮ ਗਏ ਸੀ। ਮੇਰੇ ਜੇਠ ਨੇ ਕਿਹਾ, ਕਮਲ, ਜੇ ਤੂੰ ਚਾਹੇ ਤਾਂ ਮੈਂ ਅੱਜ ਸਾਰੀ ਕਮੀ ਵੀ ਪੂਰੀ ਕਰ ਦੇਵਾਂਗਾ। ਮੈਂ ਸ਼ਰਮ ਦੇ ਨਾਲ ਪਾਣੀ ਪਾਣੀ ਹੋ ਗਈ। ਜੇਠ ਜੀ ਵੀ ਸਭ ਕੁਝ ਸਮਝ ਗਏ ਕਿ ਮੈਂ ਕੀ ਚਾਹੁੰਦੀ ਹਾਂ। ਮੈਂ ਸ਼ਰਮਾ ਕੇ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਪਿੱਛੇ ਪਿੱਛੇ ਮੇਰੇ ਜੇਠ ਜੀ ਵੀ ਮੇਰੇ ਕਮਰੇ ਦੇ ਵਿੱਚ ਆ ਗਏ। ਪਹਿਲਾਂ ਤਾਂ ਮੇਰੇ ਜੇਠ ਨੇ ਬੜੇ ਹੀ ਪਿਆਰ ਦੇ ਨਾਲ ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਲਿਆ ਅਤੇ ਮੈਨੂੰ ਚੁੰਮਣ ਲੱਗੇ। ਮੈਂ ਵੀ ਉਹਨਾਂ ਦਾ ਸਾਥ ਦੇ ਰਹੀ ਸੀ। ਹੌਲੀ ਹੌਲੀ ਅਸੀਂ ਸਾਰੀਆਂ ਹੀ ਹੱਦਾਂ ਵੀ ਪਾਰ ਕਰ ਦਿੱਤੀਆਂ। ਮੈਨੂੰ ਬਹੁਤ ਹੀ ਮਜ਼ਾ ਆ ਰਿਹਾ ਸੀ। ਜੇਠ ਜੀ ਨੇ ਮੈਨੂੰ ਹਰ ਤਰ੍ਹਾਂ ਦੇ ਨਾਲ ਖੁਸ਼ ਕਰ ਦਿੱਤਾ। ਸਾਡੇ ਦੇ ਵਿੱਚ ਇਹ ਸਿਲਸਿਲਾ ਉਦੋਂ ਤੱਕ ਚੱਲਦਾ ਰਿਹਾ ਜਦੋਂ ਤੱਕ ਮੇਰੀ ਜਠਾਣੀ ਆਪਣੇ ਪੇਕਿਆਂ ਤੋਂ ਵਾਪਸ ਨਹੀਂ ਆ ਗਈ। ਦੋਸਤੋ, ਮੈਨੂੰ ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਮਿਲਦੇ ਹਾਂ ਕਿਸੇ ਹੋਰ ਕਹਾਣੀ, ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਜੀ।